ਤੁਸੀਂ ਦੇਖ ਰਹੇ ਹੋ 24 ਪੰਜਾਬੀ ਚੈਨਲ ਨੂੰ ਬਠਿੰਡਾ ਦੇ ਜ਼ਿਲ੍ਹਾ ਪਿੰਡ ਭਾਈ ਬਖਤੌਰ ਦੇ ਸਾਬਕਾ ਫੌਜੀ ਉੱਤੇ ਨਸ਼ੇ 10 ਗ੍ਰਾਮ ਵੱਲੋਂ ਕੀਤੇ ਗਏ ਜਾਨਲੇਵਾ ਹਮਲੇ ਤੋਂ ਬਾਅਦ ਹਾਲਚਾਲ ਜਾਣਨ ਲਈ ਬਠਿੰਡਾ ਵਿੱਚ ਸਾਬਕਾ ਕੈਬਨਿਟ ਮੰਤਰੀ ਪ੍ਰਗਟ ਸਿੰਘ ਦੇ ਵੱਲੋਂ ਲਾਅਰਡ ਦੇ ਸਿਚੁਏਸ਼ਨ ਲੈ ਕੇ ਪੰਜਾਬ ਸਰਕਾਰ ਤੇ ਚੱਕੇ ਸਵਾਲ ਅਤੇ ਉਹਨਾਂ ਨੇ ਕਿਹਾ ਕਿ ਇੱਕ ਸਾਬਕਾ ਫੌਜੀ ਜਿਸ ਨੇ ਪਹਿਲਾਂ ਹੀ ਦੇਸ਼ ਦੀ ਸੇਵਾ ਕੀਤੀ ਹੁਣ ਚੋਧ ਨਸ਼ੇ ਅਵਰਧ ਡੰਗ ਲੜ ਰਿਹਾ ਜਿਸ ਨੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ ਇਸ ਦੇ ਦੋਹੇ ਲੱਤਾਂ ਬੁਰੇ ਤਰੀਕੇ ਨਾਲ ਤੋੜ ਦਿੱਤੀਆਂ ਤਸਵੀਰਾਂ ਵੀ ਦੇਖ ਸਕਦੇ ਆ ਪਰਕਟ ਸਿੰਘ ਹਸਪੀਟਲ ਦੇ ਸਾਹਮਣੇ ਪਹੁੰਚੇ ਹਨ ਇਸ ਮੌਕੇ ਉਹਨਾਂ ਵੱਲੋਂ ਪੰਜਾਬ ਉਸ ਨੇ ਵੀ ਕਿਤਾੜਨਾ ਕੀਤੀ ਕਿ ਆ ਕਿ ਡਰੇ ਹੋ ਇਸ ਪਿੰਡਾਂ ਵਿੱਚ ਇੱਕ ਵੀ ਨੌਜਵਾਨੇ ਪਿੰਡ ਬਕਾਉ ਹੈ ਦਾ ਪੋਸਟ ਲਗਾਇਆ ਗਿਆ ਹੈ ਪੁਲਿਸ ਥਾਣਾ ਸਚੁੰਡਰੇ ਹੋਏ ਨੌਜਵਾਨ ਧਮਕਾਇਆ ਜਾ ਰਿਹਾ ਹੈ ਲੋਕਾਂ ਤੋਂ ਐਕਸ਼ਨ ਹੋਣਾ ਚਾਹੀਦਾ ਹੈ ਹਾਲ ਕਿਸ ਮਾਮਲੇ ਲੈ ਕੇ ਐਸਐਸਪੀ ਬਠਿੰਡਾ ਨੇ ਥਾਣਾ ਕੋਟ ਫਤਿਹ ਇੰਚਾਰਜ ਮਨੀਸ਼ ਕੁਮਾਰ ਨੂੰ ਲੈਣ ਹਾਜ਼ਰ ਕਰ ਦਿੱਤਾ ਗਿਆ ਹੈ ਅਤੇ ਲਖਵੀਰ ਸਿੰਘ ਦੀ ਸਹਿਮਤੀ ਬਣ ਚੁੱਕੀ ਹੈ ਤੇ ਪੁਲਿਸ ਦੇ ਨਾਲ ਸਹਿਯੋਗ ਦਾ ਬਿਆਨ ਵੀ ਸਾਹਮਣੇ ਆ ਚੁੱਕੇ ਹਨ ਅਤੇ ਇਸ ਮੌਕੇ ਦੇ ਉਹਨਾਂ ਜਦ ਦੇ ਵਿੱਚ ਵਿਰੁੱਧ ਮੈਂ ਬਣੀ ਹੋਈ ਹੈ ਰਾਜਨੀਤੀ ਪਾਰਟੀ ਨੇ ਖੜਾ ਜਿਸ ਦੇ ਵਿੱਚ ਪੁਲਿਸ ਅਧਿਕਾਰੀ ਸਣੇ ਮੌਸਮ ਮੁਲਾਜ਼ਮਾਂ ਦੀ ਉੱਤੇ ਲਗਾਤਾਰ ਦਬਾਅ ਬਣਾਇਆ ਹੋਇਆ ਹੈ ਅਤੇ ਰਾਜਨੀਤਿਕ ਲੀਡਰਾਂ ਵੱਲੋਂ ਮੌਜੂਦਾ 77 ਆਮ ਆਦਮੀ ਪਾਰਟੀ 'ਤੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਹਨ ਤਸਵੀਰਾਂ ਵਿੱਚ ਠੀਕ ਸਕਦੇ ਹਾਂ ਸਾਬਕਾ ਕੈਬਨਟ ਮੰਤਰੀ 파ਰਗਟ ਸਿੰਘ ਵੱਲੋਂ ਹਜੀ ਉਤਾਰ ਸਿੰਘ ਨਾਲ ਗੱਲਬਾਤ ਕੀਤੀ ਜਾ ਰਹੀਆਂ ਹਨ ਅਤੇ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਨਾਲ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਆਓ ਸਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਕੋਈ ਅਫੀਸਰ ਆ ਦੇ ਦਿਆ ਹੋਇਆ ਕਿ ਗੱਲ ਵਿੱਚ ਅਸਮਾਨਤਾ ਕਿ ਤੇ ਆਪਾਂ ਇੱਕ ਠੀਕਾ ਨਸ਼ਾ ਰੋਧੀ بس ਮੈਂ ਇਹ ਕਹਦਾ ਹਾਂ ਨਸ਼ਾ ਰੋਧੀ ਜਦੋਂ ਜੋ ਬੰਦੇ ਸ਼ਿੰਗ ਹੋਇਆ ਪਰ ਲੋਕ ਦਾ ਮਤਲਬ ਇਹ ਹੈਗਾ ਕਿ ਆਪਾਂ ਉਹ ਇੰਨਾ ਸਪਰੈਸ ਕਰਦੀ ਹੈ ਕਿ ਬੰਦਿਆਂ ਨੂੰ ਉਹਦੇ ਐਕਚੁਅਲੀ ਕੀ ਆ ਕਿ ਮੈਂ ਸਮਝ ਸਕਦਾ ਸਰਕਾਰ ਦਾ ਪ੍ਰੈਸ਼ਰ ਹੈ ਇਸ ਪਰ ਸਭ ਤੇ ਜਿਹਦਾ ਮਕਸਦ ਹੈ <laughs> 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 this is something which is very really strange. <laughs> ਕਰਨ ਜੀ ਤਨਾਵ ਵਾਲੀ ਮੇਰਾ ਜਿਹੜਾ ਪਿੰਡ ਹੈ ਭਾਈ ਬਸਤੌਰ ਕੀ ਹੋਇਆ ਜੀ ਅੱਗੇ ਭਾਈ ਬਸਤੌਰ ਖੇਤੋਂ ਕੁੰਦੀ ਸੀ ਸਰ ਤੇ ਖੇਤੋਂ ਦਾ ਨੀ ਨਾ ਪਹਿਲਾਂ ਵੀ ਰਾਹ ਸਾਰੇ ਘੇਰੇ ਰੱਖੇ ਸੀਗੇ ਤੇ ਵੀ ਪਿੰਡ ਦੇ ਵਿਚਾਲੇ ਆ ਕੇ ਇਹਨਾਂ ਨੇ ਗੱਡੀ ਮਾਰੀ ਮੋਟਰਸਾਈਕਲ ਦੇ ਵਿੱਚ ਸਿੱਤੀ ਜਦੋਂ ਮੈਂਦਰੂ ਮੋਟਰਸਾਈਕਲ ਉੰਦਾ ਸੀ ਇਹ ਡਿੱਗ ਪੇ ਦੋਨੇ ਇੱਕ ਸਾਡ ਦਿਹਾੜੀ ਅਸਨਾਤ ਸਰ ਤੇ ਜਦੋਂ ਆਉਂਦੇ ਸੀ ਇਹ ਇਹਨਾਂ ਨੂੰ ਡਾਂਟਣ ਤੋਂ ਚਾਹਣੀ ਸੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਉੱਤਰੀ ਜਾਂਦੇ ਤੇ ਸੀ ਗੱਡੀ ਦੇ ਵਿੱਚੋਂ ਰਾੜ ਦੇਖ ਲੈ ਸਿਰ ਸਿਰ ਲੁੱਟ ਕੇ ਉਹ ਕਿ ਵਿਵਾਰ ਆਂਦੀ ਗਲੀ ਵਿੱਚ ਤੇ ਗੁਰਦੁਆਰੇ ਕਰੀ ਤੇ ਲੰਗੇ ਆ ਲੰਗ ਕੇ ਇਹਨਾਂ ਨੇ ਜਦੋਂ ਵੀ ਜਮਾ ਬਾਰ ਗਿਆ ਆ ਕੇ ਸਾਡ ਬਾਰ ਵੀ ਖੁੱਲਾ ਸੀਗਾ ਤੇ ਉਹ ਉੱਥੇ ਬਸ ਇਹਦੀ ਕਿਤੇ ਓਕੜ ਕੇ ਟਿਕ ਪਿਆ ਤੇ ਉਹ ਨਸ਼ੇਰੀਆਂ ਨੇ ਵੀ ਇਹਦੇ ਲੱਤਾਂ ਵੱਡਣੇ ਸ਼ੁਰੂ ਕਰਦੀਆਂ ਮੈਨੂੰ ਸੁਣੇ ਮੈਨੂੰ ਕਿਤੋਂ ਮਾੜੀ ਇੱਕ ਚੀਕ ਸੁਣੀ ਮੈਂ ਬਾਹਰ ਆਈ ਤੇ ਉਹ ਤਾਂ ਲੱਤਾਂ ਜਮਾ ਪੱਟੀ ਜਾਂਦੀ ਸੀਗੇ ਵੀ ਉਸ ਟਾਈਮ ਤੇ ਵੀ ਜਿਹੜਾ ਮੇਰਾ ਸੀਲ ਸੀਗਾ ਉਹ ਦੇਖੋ ਹੈ ਹੀ ਨਹੀਂ ਸੀ ਮੈਂ ਦੇਖ ਨਹੀਂ ਸਕਦੀ ਸੀ ਮੈਂ ਚੀਕ ਚਿਗਾੜਾ ਬਹੁਤ ਪਾਇਆ ਹੁਣ ਸਰ ਪਤਾ ਕੀ ਅਗਲਾ ਕਰਦਾ ਕੋਈ ਉਹਨਾਂ ਨੇ ਅਗਲਾ ਨਾ ਹੁੰਦਾ ਕਿ ਸਾਡਾ ਵੀ ਪਰਿਵਾਰ ਆ ਤੇ ਕਿਸੇ ਨੇ ਵਸਾਇਆ ਵੀ ਅਸੀਂ ਮਰੋੜਾ ਨੂੰ ਬਹੁਤ ਪਾਇਆ ਤੇ ਜਦੋਂ ਹੰਪਕੇ ਜਮਾ ਲੱਤਾਂ ਲੁਕਾ ਕੋੜ ਕੇ ਤੇ ਉਹਨੇ ਪੈਰੀ ਜਿਹੜੇ ਪੈਰੀ ਆਏ ਸੋਨੇ ਪੈਰੀ ਉੱਪੇ ਕਿ ਕਿੰਨੇ ਕ ਜਣੇ ਸੀਗੇ ਤਾਂ ਨਹੀਂ ਜਾਣੇ ਸੀ ਤੇ ਉਹਨਾਂ ਨੇ ਕੋਈ ਕਿਰਕ ਮੰਨੀ ਨਹੀਂ ਹੈਗੀ ਵੀ ਲੱਤਾਂ ਤੋਂ ਹਜੇ ਸਿਰ ਦੀ ਆਏ ਵੀ ਸਿਰ ਨੇ ਵੀ ਜੇ ਸ਼ਕਤੀ ਵਾਦ ਸਾਰਾ ਵੀ ਕਥਾ ਕੀ ਹੋਰ ਸਿਰ ਵੀ ਜਾਣਦੀ ਜਾ ਸਕਦੀ ਕਿੰਨੇ ਕੁ ਗਏਗੇ ਜਿਹੜੇ ਪਿੰਡ ਦੇ ਵਿੱਚ ਪਛੇੜੀ ਪਈ ਗਈ ਤੇ ਨਸਿਹੜੀ ਬਹੁਤ ਹੈ ਸਾਰਾ ਪਿੰਡ ਸਾਡਾ ਗਲਿਆ ਪਿਆ ਪਰ ਉਹਨਾਂ ਨੂੰ ਹਜੇ ਤੱਕ ਕੋਈ ਹੋਰ ਸਰਕਾਰ ਵੱਲੋਂ ਯੋਗ ਨਸ਼ਾ ਪ੍ਰੋਗਰਾਮ ਚਲਾਈ ਗਈ ਹੈ ਕਿਵੇਂ ਦੇਖਦੇ ਹੋ ਇਹ ਕਹਿਣਾ ਸ਼ਾਇਦ ਸਾਡੇ ਤੋਂ ਵਧਿਆ ਹੈ ਸਰਕਾਰ ਨੇ 31 ਮਈ ਤੱਕ ਇਹ ਨਸ਼ਾ ਪੂਰਾ ਪੰਜਾਬ ਵਿੱਚ ਖਤਮ ਹੋ ਗਿਆ ਤੇ ਖਤਮ ਹੋਇਆ ਕਿ ਨਹੀਂ ਹੋਇਆ ਨਹੀਂ ਹੋਇਆ ਉਹਦੋਂ ਦਾ ਜਿਹੜਾ ਕਾਲਾ ਉਹ ਤਾਂ ਡੈਡੀ ਆਖੀ ਜਾਂਦਾ ਵੀ ਸਾਡਾ ਵੀ ਕੋਈ ਕੁਝ ਨਹੀਂ ਕਰ ਸਕਦਾ ਅਸੀਂ ਇਹਨੂੰ ਹਸਪਤਾਲ ਚ ਇੱਧਰ ਲੈ ਕੇ ਆ ਗਏ ਉਨੇ ਕਾਠਾ ਚਾਖਿਆ ਇਹ ਸੀ ਤਾਂ ਵੀ ਹਰ ਹਫਤੇ ਦਾ 20000 ਰੁਪਏ ਦਿਨਾ ਜਿਹੜਾ ਅੱਜ ਵੀ 10000 ਦਿੰਦਾ ਉਹ ਤਾਂ ਫਿਰ ਕੁਸ ਕੁਸ ਦਾ ਵਿਕੀ ਆ ਵੀਨੇ ਦਾ ਕਿੰਨਾ ਹੋ ਗਿਆ ਇਹਨੋਂ ਦਾ ਵਿਵਾਕਾ ਬਹੁਤ ਮਰੀ ਜਾਂਦੇ ਨਹੀਂ 12 13 ਤਿੰਨ ਸਾਲ ਦੇ ਨਸੇ ਚ ਲੱਗੇ ਪੈ ਨਹੀਂ ਉਸ ਟਾਈਮ ਤੇ ਵੀ ਬਹੁਤ ਮੁਸ਼ਕਲ ਸੀ ਛੱਟਲ ਮੇਰੇ ਲਈ ਬਹੁਤ ਮੇਰਾ ਬੱਚਾ ਹੈ ਨਹੀਂ ਸੀਗਾ ਉਹ ਬਾਹਰ ਗਿਆ ਹੋਇਆ ਸੀ ਜੇ ਕਿਤੇ ਉਹ ਹੁੰਦਾ ਉਹ ਛੱਟਦੇ ਨਹੀਂ ਸੀ ਇਹ ਜੁਰਮਾਨਾ ਸੀ ਝੱਲ ਲਿਆ ਇਹਨੇ ਲੱਤਾਂ ਤੋੜ ਕੇ ਛੱਟ ਗਏ ਆਦਿਆਂ ਤੋਂ ਮਾਰ ਕੇ ਛੱਟ ਕੇ ਗਏ ਸੀਗੇ ਬਚ ਗਿਆ ਤਾਂ ਆਦੇ ਕਰਮਣ ਬਚ ਗਿਆ ਜਾਨ ਸੀਗੀ ਤੇ ਹੁਣ ਵੀ ਇਹਦਾ ਕੋਈ ਚੱਲਣ ਦਾ ਕੋਈ ਹੈ ਨਹੀਂ ਕੋਈ ਨਹੀਂ ਮਾਰ ਕਰਦਾ ਕੀ ਹੋਣਾ ਚਾਹੀਦਾ ਇਸ ਤੋਂ ਬਸ ਤਾਂ ਇਹ ਕਹਿੰਦੇ ਵੀ ਜੇ ਸਾਡੇ ਨਾਲ ਕੀਤਾ ਹੋਵੇਂ ਨਾ ਨਾ ਵੀ ਹੱਡੀ ਪੂਪ ਆਵੇ ਮਹਿਕਮਾ ਵੀ ਉਹ ਤਾਂ ਸਾਡੀ ਕੋਈ ਤਾਂ ਸੁਣੇ ਸਾਡੇ ਕੋਈ ਪਰਸਨ ਫੜ ਲੈ ਕੇ ਹੀ ਜਾਂਦੇ ਆ ਨਕਲੀ ਪੱਟੀਆਂ ਬਣਨ ਬਲਾਸਟਰ ਬਣਨ ਕੇ ਵੀਡੀਓ ਪਾਈ ਜਾਂਦੇ ਆ ਵੀ ਇਹਨਾਂ ਦੀ ਬੋਲੀ ਵੀ ਸਾਡਾ ਬੰਦਾ ਤੁਰ ਕੇ ਦਿਖਾ ਦੇ ਲੱਤ ਨਹੀਂ ਹਿਲਾ ਸਕਦਾ ਤੇ ਉਹ ਤੁਰੇ ਕਿਵੇਂ ਫਿਰਦੇ ਆ ਮੇਰੇ ਉਹਨਾਂ ਦੇ ਘਰ ਤਾਂ ਏਸੀ ਲੱਗੇ ਪਏ ਨੇ ਚਾਰ-ਚਾਰ ਏਸੀ ਆ ਉਹਨਾਂ ਦੇ ਘਰ ਕਿਉਂ ਨਹੀਂ ਟਵਾਏ ਫਿਰ ਸਰਦਾਰ ਇਹ ਬਸ ਅੱਰੀਆਂ ਚੰਗੀਆਂ ਸਰਜੀਂਦਰ ਨਰਨਾਰਨਵੀਰ ਸਿੰਘ ਇੱਕ ਸਰਪਸਮੈਨਾ ਮੈਂ 2030 ਦੇ ਵਿੱਚ 31 ਜੁਲਾਈ ਨੂੰ ਪਸਨਾਇਆ ਸੀਗਾ ਉਦੋਂ ਸਾਡੇ ਪਿੰਡ ਜਿਹੜਾ ਚਿੱਟਾਗਾ ਜੋਰਾਂ ਤੇ ਸੀਗਾ ਤੇ ਉਦੋਂ ਫਿਰ ਸਾਨੂੰ ਸਰ ਇੱਕ ਕਮੇਟੀ ਬਣਾਉਣ ਦੀ ਜ਼ਰੂਰਤ ਪਈ ਨਸੇ ਦੇ ਬਰਦੋ ਦੀ 40 ਕ ਬੰਦਿਆਂ ਦੀ ਅਜੀ ਕਮੇਟੀ ਬਣਾਈ ਸਾਬ ਅਸੀਂ ਇਹ 15 ਕੰਨਾਂ ਦੇ ਵਿੱਚ ਪਿੰਡ ਚੋਂ ਖਤਮ ਕਰਤਾ ਚਿੱਟਾ ਉਦੋਂ ਜੰਦੇ ਨੇ ਮੇਰੇ ਗੱਲ ਲੱਤਾਂ ਤੋੜ ਗੋ ਉਹ ਕਮੇਟੀ ਬਣੀ ਐ ਸਰ ਉਹਨਾਂ ਦੇ ਉੱਤੇ ਪਰਚਾ ਹੋਇਆ ਡਰੱਗ ਮੰਨੀ ਫੜੀ ਗਈ ਤੇ ਇਹ ਜਿਹੜੇ ਬੰਦੇ ਆ ਯਾਰ ਕੁਲਦੀਪ ਸਿੰਘ ਕਾਲਾ ਉਲਫਰੀ ਸਿੰਘ ਪਿਤਾ ਦਾ ਨਾਰੀ ਸਿੰਘ ਇਹ ਚਿੱਟਾ ਖਾਂਦਾ ਵੀ ਐ ਵੇਚਦਾ ਵੀ ਐ ਇਹਦਾ ਪੁਲਿਸ ਦੇ ਨਾਲ ਸਪਰਕ ਹੈਗਾ ਪੁਲਸੀ ਬਕਾਉਂਦੀ ਐ ਤੂੰ ਇਹਨੂੰ ਕੋਈ ਪੁਲਿਸ ਵਾਲਾ ਨਹੀਂ ਫੜਦਾ ਇਹ ਬੰਦੇ ਦਾ ਕੰਮ ਕੀ ਐ ਇਹ ਬੰਦੇ ਨੇ ਪਿੰਡ ਦੇ 20 25 ਨੌਜਵਾਨ ਗਾਲ ਛੱਡੇਗੇ ਉਹਨਾਂ ਨੂੰ ਸਪਲਾਈ ਕਰਾਉਂਦਾਗਾ ਸਪਲਾਈ ਕਰਾਉਣ ਤੋਂ ਬਾਅਦ ਉਹ ਲਾਉਣ ਲੱਗ ਜਾਂਦੇਗੇ ਤਿੰਨ ਚਾਰ ਲੜਕੇ ਸਾਡੇ ਪਿੰਡ ਦੇ ਮਰ ਵੀ ਚੁੱਕੇ ਆ ਤੇ ਉਸ ਤੋਂ ਬਾਅਦ ਸਾਰੇ ਉਹਨਾਂ ਨੇ ਪਰਚਾ ਪਾ ਕੇ ਰੰਜਸ ਕਰਨ ਲੱਗ ਗਏ ਮੇਰੇ ਨਾਲ ਤੇ ਉਸ ਤੋਂ ਬਾਅਦ ਇਹਨੇ ਗੁਰਦੁਆਰਾ ਸਾਹਿਬ ਸੌਂ ਖਾਦੇ ਵੀ ਮੇਰੀ ਕਹਿੰਦਾ ਨਾਂ ਨਾ ਕਿਤੇ ਬਾਹਰ ਕਰੂੰਗਾ ਤੇ ਨਾ ਤੁਸੀਂ ਕਰਿਓ ਕਮੇਟੀ ਸਰ ਇਥੇ ਘੁੰਮਣ ਕਾਂਡ ਹੋਇਆ ਸੀਗਾ ਕਮੇਟੀ ਟੁੱਟ ਗਈ ਘੁੰਮਣ ਦੀ ਕਮੇਟੀ ਤੋਂ ਬੰਦਾ ਵਰ ਗਿਆ ਸੀਗਾ ਤੇ ਉਹ ਜਦੋਂ ਕਮੇਟੀ ਟੁੱਟੀ ਸਰ ਉਸ ਤੋਂ ਬਾਅਦ ਸਰ ਮੈਂ ਆਪਣੇ ਕੰਮ 'ਚ ਲੱਗ ਗਿਆ ਮੈਂ ਜੋਬ ਕਰਨ ਲੱਗ ਗਿਆ ਜੋਬ ਤੋਂ ਬਾਅਦ ਸਰ ਮੈਂ ਆਪ ਦੇ ਖੇਤ ਕੀਤਾ ਘਰੇ ਤੇ 31 ਤਰੀਕ ਨੂੰ ਸਰ ਮੈਂ ਖੇਤੋਂ ਆ ਰਿਹਾ ਸੀਗਾ ਖੇਤ ਮੈਂ ਕੋਈ ਯਾਲ ਪਾਇਆ ਸੀਗਾ ਤੋੜਿਆਂ ਦਾ ਤੇ ਨਾਲ ਮੇਰੇ ਦਿਹਾੜ ਗਿਆ ਸੀਗਾ ਸਰ ਇਹਨਾਂ ਬੰਦੇ ਨੇ ਪਹਿਲਾਂ ਮੇਰੀ ਰੈਕੀ ਕੀਤੀ ਰੈਕੀ ਕਰਨ ਤੋਂ ਬਾਅਦ ਮੇਰੇ ਪਿੱਛੇ ਗੱਡੀ ਲਾ ਲਈ ਸਰ ਗੱਡੀ ਲਾਉਣ ਤੋਂ ਬਾਅਦ ਮੇਰੇ ਘਰ ਤੋਂ 40 ਕਿਲੋਮੀਟਰ ਦੂਰ ਇਹਨਾਂ ਨੇ ਲਿਆ ਕੇ ਮੇਰੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ ਹੁਣ ਕੀ ਘਟਨਾ ਵਾਪਰੀ ਹੈ ਜੀ ਤਾਜੀ ਘਟਨਾ ਵਾਪਰੀ ਹੈ ਤਾਂ ਅੱਜ ਹਰ ਮੇਰੇ 31 ਤਰੀਕ ਨੂੰ ਸਰ ਇਹਨਾਂ ਨੇ ਗੱਡੀ ਪਾਰ ਕੇ ਮੈਨੂੰ ਸੱਟ ਲਿਆ ਜਦੋਂ ਮੈਂ ਭੱਜਿਆ ਤੇ ਮੇਰੇ ਕੰਨ ਲੱਤਾਂ ਤੋੜਦਿਆਂ ਸਰ ਕਹਾੜ ਕੰਦੇ ਨਾਲ ਤੇ ਰਾਟ ਸੀਗੇ ਸਰ ਤੇ ਵੇ ਵੇ ਸਵਾਲ ਸੀਗਾ ਤਿੰਨ ਬੰਦੇ ਸੀ ਗਰ ਗੱਡੀ ਸੀ ਡਿਆਰ ਕਿਹੜੀ ਜਗਾ ਸੀ ਭਾਈ ਉਹ ਤੌਰ ਦੀ ਸਰ ਪਿੱਟੀ ਦੇ ਵਿਚਾਲੇ ਸੀ ਉਹ ਕਿੱਥੇ ਸੀ ਗੁਰਦੁਆਰਾ ਸਾਹਿਬ ਕੋਲ ਸਰ ਕਿ ਉੱਥੇ ਰਸੂ ਲੋਕ ਸੀਗੇ ਉੱਥੇ ਕਿਹੜੀ ਚੂਹਤ ਨਹੀਂ ਰਸ ਹੈ ਨਹੀਂ ਜਰ ਉਸ ਤੋਂ ਬਾਅਦ ਹੋਇਆ ਰਸ ਇਸ ਤਰ੍ਹਾਂ ਦੇ ਬੰਦੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਪੁਣੀ ਚਾਹੀਦੀ ਸਰ ਮਸਾਲੀ ਸਜ਼ਾ ਦੇਣੀ ਚਾਹੀਦੀ ਹੈ ਯਾਰ ਵੀਰ ਦਾ ਪਿਓ ਸਰ ਬੋਲ ਰਿਹਾ ਪੁਲਿਸ ਨੂੰ ਕਹਿੰਦਾ ਅਸੀਂ ਹਫ਼ਤੇ ਦਾ 20000 ਪੁਲਿਸ ਨੂੰ ਦਿੰਦੇ ਆ ਸਾਡਾ ਪੁਲਿਸ ਕੀ ਕਰ ਲੂਗੀ ਮੈਂ ਸਰ ਇੱਕ ਆਪਣਾ ਪੇਪਰ ਦੇ ਨਈ ਪੰਜਾਬ ਪੁਲਿਸ ਦਾ ਤੇ ਮੇਰਾ ਤਾਂ ਖਰਾ ਖਰਾ ਖਤਮ ਕਰਤਾ ਸਭ ਜੀ ਪੀਚੇ ਨਹੀਂ ਖਤਮ ਕਰਤਾ ਉਹਨੇ ਜਾਂ ਪੁਲਿਸ ਦਾ ਹਾਂ ਜੀ ਸਰ ਜਿਹੜੀ ਕਾ ਵੀਡੀਓ ਪਾਈ ਸੀ ਲੁੰਡਾ ਹੈ ਤੇ ਬੱਚੀ ਉਸ ਤੋਂ ਬਾਅਦ ਸਰ ਇਹਨੇ ਫਾਇਰ ਕੀਤੇ ਸਰ ਤੇ ਪੰਜਾਬ ਪੁਲਿਸ ਕੰਨ ਜੀ ਫਾਇਰ ਕੀਤੇ ਨਹੀਂ ਸਰ ਸਾਡੇ ਕੋਲ ਵੀਡੀਓ ਹੈਗੀ ਉਹਦੀ ਉਹੀ ਕੱਪੜੇ ਪਾਏ ਸਰ ਉਹੀ ਫਾਇਰ ਕੀਤੇ ਉਹਨਾਂ ਨੇ ਤੇ ਉਹ ਪ੍ਰੋਵਾਈਡ ਕਰਾ ਦਿੰਦੇ ਸਰ ਵੀਡੀਓ ਹੁਣ ਮੰਗ ਕੀ ਆ ਤੁਹਾਡੀ ਮੰਗੇ ਸਰ ਸਤ ਤੁ ਸਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਇੱਕ ਮੈਂ ਪਹਿਲਾਂ ਫੌਜ ਦੇ ਵਿੱਚ ਫੌਜੀ ਸੇਵਾ ਕੀਤੀ ਸਰ ਬਾਰਡਰਾਂ ਤੇ ਲੜੇ ਉਸ ਤੋਂ ਬਾਅਦ ਸਾਬ ਦਸੇ ਦੇ ਵਿਰੁੱਧ ਪਿੰਡ ਵਾਸਤੇ ਲੜੀ ਸਰ ਫਰੰਟ ਲੈਂਡ ਤੇ ਆ ਕੇ ਲੜਦੇ ਰਹੇ ਆ ਤੇ ਇਸ ਤੋਂ ਬਾਅਦ ਵੀ ਸਰ ਚੜ੍ਹਦੀ ਕਲਾ ਚ ਲੜਦੇ ਰਹਾਂਗੇ ਚਲ ਜੁੱਤ ਨਸ਼ਾ ਵਿਰੋਧ ਜਿਹੜੇ ਸਕਾਰ ਵੱਲੋਂ ਮਹਿੰਮ ਚਲਾਈ ਕੋਸ ਨੂੰ ਕਿਵੇਂ ਦੇਖਦੇ ਫਿਰ ਫੇਰ ਆ ਸਰ ਉਹ ਠੀਕ ਹੈ ਸਾਇਲੈਂਟ ਹੋ ਲੋ ਕਿ ਤੁਹਾਨੂੰ ਸਾਇਲੈਂਟ ਜੇਨਪਾਕੀ ਫੁਕਸਿੰਗ ਮਿਕਰੋ ਫਾਈਲ ਸਾਈਲਸ ਆਊਟ ਦੇਖਣ ਲਈ ਕਹਿੰਦੇ ਹਾਂ ਪਰ ਮੈਂ ਕਮੇਟੀ ਕਮੇਟੀ ਕੜਜੋ ਤਸਦੀਕ ਵਾਲੀ ਹੈ ਕਮੇਟੀ 5 ਜਮਾਤਿਕ ਕਿਲੋਮੀਟਰ ਸਾਲ ਕੁਝ ਨਾ ਜਦੋਂ ਲਾਭੀ ਚੱਲਦੀ ਹੈ ਪਰ ਗੜਿ ਜਾਂ ਮੇਰੇ ਪੰਜ ਸਾਲ ਅਸੀਂ ਅਮਨ ਕੋਲ ਕਰੀ ਰੋਸਟ ਇਸ ਤਰ੍ਹਾਂ ਦੇਖਣ ਗਉੜੀ ਖਾਸ ਕਰਕੇ ਪਟਿਆਲਾ ਦੇ ਵਿੱਚੋਂ ਆ ਭਾਈ ਉਹਦੇ ਤੋਂ ਬਾਅਦ ਇੱਕ ਉਸ ਕਸ਼ਟ ਦੀ ਨੰਬਰ ਦੀ ਬਹੁਤ ਜ਼ਿਆਦਾ ਲੱਗੀ ਵੀ ਦੇਖੋ ਮੇਰਾ ਖਿਆਲ ਹੈ ਕਿ ਜਿਹੜਾ ਲੈਂਡ ਆਰਡਰ ਹੈ ਪੰਜਾਬ ਦੇ ਵਿੱਚ ਸਭ ਤੋਂ ਮਾੜੀ ਸਿਚੁਏਸ਼ਨ ਦੇ ਵਿੱਚ ਹੈਗਾ ਔਰ ਮੈਂ ਅੱਜ ਇਸ ਹਸਪੀਟਲ ਦੇ ਵਿੱਚ ਜਿਹੜਾ ਰਿਟਾਇਰਡ ਸੂਬੇਦਾਰ ਰਣਵੀਰ ਸਿੰਘ ਆ ਜਿਹਨੇ ਭਾਈ ਬਖਤੌਰਾ ਪਿੰਡ ਦੇ ਵਿੱਚ ਪਹਿਲਾਂ ਇੱਕ ਜਿਹੜੀ ਨਸ਼ਾ ਵਿਰੋਧੀ ਕਮੇਟੀ ਬਣਾਈ ਸੀ ਉਹਦਾ ਮੈਂਬਰ ਸੀ ਲਿਕਨ ਇਨ ਆ ਡਰੱਗ ਤਸਕਰਾਂ ਦੇ ਇੰਨੇ ਹੌਸਲੇ ਵਧ ਗਏ ਆ ਕਿ ਇਹ ਫੌਜੀ ਭਰਾ ਦੀਆਂ ਦੋਨੇ ਲਤਾਂ ਜਿਹੜੀਆਂ ਤੋੜ ਦਿੱਤੀਆਂ ਔਰ ਜਿਹੜਾ ਇਹ ਸਰਕਾਰ ਕਲੇਮ ਕਰਦੀ ਆ ਕਿ ਅਸੀਂ ਤਾਂ ਜਿਹੜਾ ਪਿੰਡਾਂ ਦੇ ਵਿੱਚੋਂ ਕਸਬਿਆਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਨਸ਼ਾ ਮੁਕਾ ਦੇਣਾ ਔਰ ਉਹਦੇ ਤੋਂ ਬਾਅਦ ਉਸ ਐਸ ਐਚ ਓ ਦਾ ਬਿਹੇਵੀਅਰ ਮੈਂ ਐਸ ਐਚ ਓ ਨੂੰ ਉਸ ਲੈਵਲ ਤੱਕ ਲੈ ਕੇ ਜਾਵਾਂਗੇ ਜਿਸ ਲੈਵਲ ਤੱਕ ਉਹਨੇ ਕਦੀ ਸੋਚਿਆ ਨਹੀਂ ਹੋਊਗਾ ਤੁਸੀਂ ਜਿਹੜੀ ਜੇ ਵਾਰ ਹੀ ਖੇਤ ਨੂੰ ਖਾਣ ਲੱਗ ਪੋਗੀ ਤਾਂ ਫਿਰ ਅਲਟੀਮੇਟਲੀ ਆਮ ਲੋਕਾਂ ਦੀ ਜ਼ਿੰਦਗੀ ਨਾਲ ਕਿੱਦਾਂ ਦਾ ਖਿਲਵਾੜ ਜਿਹੜਾ ਹੋਊਗਾ ਔਰ ਜੋ ਅੱਜ ਮੈਂ ਇੱਥੇ ਦੇਖਿਆ ਹਸਪੀਟਲ ਦੇ ਵਿੱਚ ਔਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਡਰ ਦਾ ਮਾਹੌਲ ਹੈ ਕਿ ਹਾਂ ਬਈ ਕੋਈ ਪਿੰਡ ਦੇ ਲੋਕ ਜਿਹੜੇ ਆ ਉਹ ਸਾਹਮਣੇ ਆਉਣ ਨੂੰ ਤਿਆਰ ਨਹੀਂ ਇਹਨਾਂ ਦਸ਼ਾ ਤਸ਼ਕਰਾਂ ਦੇ ਔਰ ਲੇਕਿਨ ਸਾਡੇ ਭਗਵੰਤ ਸਿੰਘ ਮਾਨ ਜੀ ਮੈਂ ਤੁਹਾਨੂੰ ਇੱਕ ਕਿਉਂਕਿ ਤੁਸੀਂ ਮਾਲਵੇ ਮਾਲਵੇ ਤੋਂ ਆਉਣੇ ਹੋ ਪਰ ਤੁਸੀਂ ਮੈਨੂੰ ਲੱਗਦਾ ਕਿ ਜਿਹੜਾ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਆ ਜਿਹੜਾ ਪੰਜਾਬ ਹੱਸਦਾ ਵਸਦਾ ਪੰਜਾਬ ਆ ਤੁਸੀਂ ਆਣ ਕੇ ਪਿੰਡਾਂ 'ਚ ਦੇਖੋ ਤਾਂ ਸਹੀ ਔਰ ਉਹਦੇ ਤੋਂ ਇਲਾਵਾ ਤੁਸੀਂ ਪੁਲਿਸ ਦਾ ਹਾਲ ਦੇਖੋ ਕਿਉਂਕਿ ਮੈਂ ਹੁਣ ਐਸਐਸਪੀ ਅਮਨੀਤ ਕੌਂਡਲ ਹੈਗੇ ਆ ਕੰਪੀਟੈਂਟ ਆਫੀਸਰ ਆ ਬਟ ਐਟ ਦਾ ਸੇਮ ਟਾਈਮ ਮੈਂ ਉਹਨਾਂ ਨੂੰ ਵੀ ਕਹੂੰਗਾ ਔਰ ਡੀਜੀਪੀ ਨੂੰ ਕਹੂੰਗਾ ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲੈ ਕੇ ਤਾਂ ਕਿ ਲੋਕਾਂ ਦੇ ਵਿੱਚ ਇਹ ਡਰ ਦਾ ਜਿਹੜਾ ਮਾਹੌਲ ਆ ਉਹ ਕਿਤੇ ਨਾ ਕਿਤੇ ਹਟੇ ਔਰ ਲੋਕ ਜਿਹੜਾ ਆ ਸੁੱਖ ਦੀ ਨੀਂਦ ਜਿਹੜੀ ਸੌ ਸਕਣ ਕਿਉਂਕਿ ਜੇ ਇਹਨਾਂ ਨੇ ਮੈਨੂੰ ਲੱਗਦਾ 20 ਸਾਲ 25 ਸਾਲ ਨੌਕਰੀ ਕੀਤੀ ਹੋਣੀ ਫੌਜ ਦੇ ਵਿੱਚ ਉੱਥੇ ਵੀ ਦੇਸ਼ ਦੀ ਸੇਵਾ ਕੀਤੀ ਜੇ ਸਾਡੇ ਫੌਜੀ ਰਿਟਾਇਰ ਹੋ ਕੇ ਜੇ ਸਮਾਜ ਦੇ ਵਿੱਚ ਚੰਗਾ ਯੋਗਦਾਨ ਪਾਉਂਦੇ ਆ ਇਹਦਾ ਮਤਲਬ ਇਹ ਹੋਇਆ ਵੀ ਇਹ ਨਸ਼ਾ ਤਸਕਰਾਂ ਦੇ ਇੰਨੇ ਹੌਸਲੇ ਵਧ ਗਏ ਕਿ ਇਹ ਫੌਜੀਆਂ ਤੱਕ ਨੂੰ ਮਾਫ਼ ਨਹੀਂ ਜਿਹੜੇ ਕਰਦੇ ਸੋ ਆਪਾਂ ਕਿੱਥੇ ਖੜੇ ਆ ਆਪਾਂ ਕੀ ਕਲੇਮ ਕਰਦੇ ਆ ਔਰ ਇਹ ਭਗਵੰਤ ਮਾਨ ਜੀ ਤੁਸੀਂ ਇਸ ਗੱਲ ਲਈ ਮੈਨੂੰ ਲੱਗਦਾ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਬਹੁਤਾ ਚੰਗਾ ਨਹੀਂ ਹੈ ਸਮਾਜ ਦੇ ਵਿੱਚ ਜਿਹੋ ਜਿਹਾ ਤੁਸੀਂ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਸਮਾਜ ਦੇ ਵਿੱਚ ਫਰੋਤੀਆਂ ਦੀਆਂ ਜਿਹੜੀਆਂ ਸਾਰਾ ਕੁਝ ਕੋਲਾਂ ਆ ਰਹੀਆਂ ਇੰਨਾ ਗੁੰਡਾਇਜ਼ਮ ਕਦੀ ਪੰਜਾਬ ਦੇ ਵਿੱਚ ਹੋਇਆ ਨਹੀਂ ਸੀ ਪੰਜਾਬ ਤਾਂ ਮੈਨੂੰ ਲੱਗਦਾ ਪਹਿਲਾਂ ਹੀ ਬਹੁਤ ਮਾਰ ਚੱਲ ਚੁੱਕਿਆ ਪਰ ਹੁਣ ਜਿਹੜੀ ਮਾਰ ਸਮਾਜ ਦੇ ਵਿੱਚ ਸਹਿਮ ਦੀ ਮਾਰ ਹੈ ਉਹ ਸਭ ਤੋਂ ਮਾੜੀ ਆ ਔਰ ਤੁਸੀਂ ਇਹਨੂੰ ਤਕੜੇ ਹੋ ਕੇ ਨੱਥ ਪਾਓ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਲੋਕੀ ਹਾਲ ਹਸ਼ਰ ਜਿਹੜਾ ਬਾੜਾ ਕਰਨ ਕਰੇਗਾ ਐਸਐਸਪੀ ਨੇ ਕਿਹਾ ਕਿ ਅਸੀਂ ਦੋ ਬੰਦੇ ਰੈਸਟ ਕੀਤੇ ਆ ਔਰ ਇੱਕ ਬੰਦੇ ਦੀ ਭਾਲ ਦੇ ਵਿੱਚ ਹੈਗੇ ਆ ਤਿੰਨ ਬੰਦੇ ਹੈਗੇ ਆ ਔਰ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਮੈਨੂੰ ਲੱਗਦਾ ਕਿ 307 ਦਾ ਪਰਚਾ ਉਹਨਾਂ ਨੇ ਜੋ ਮੈਨੂੰ ਕਿਹਾ ਕਿ 307 ਦਾ ਪਰਚਾ ਦਰਜ ਕੀਤਾ ਔਰ ਜੋ ਵੀ ਉਹਦੇ ਚ ਹੋਰ ਵੀ ਅਮੈਂਡਮੈਂਟ ਹੋਣ ਦੀ ਜ਼ਰੂਰਤ ਹੋਊਗੀ ਉਹ ਬਿਲਕੁਲ ਕਰਾਵਾਂਗੇ ਤਾਂ ਕਿ ਦੁੱਧਾ ਦੁੱਧ ਪਾਣੀ ਦਾ ਪਾਣੀ ਅੱਛਾ ਸਟਾਰਟ ਪਾਰਟੀ ਵੀ ਤਾਂ ਕਹਿੰਦੇ ਜੀ ਪੰਜਾਬ ਦੇ ਪਿੰਡ ਨਸ਼ਾ ਮੁਕਤ ਹੋ ਰਹੇ ਨੇ ਪਿਛਲੇ ਦਿਨ ਜਿਹੜਾ ਐਮਐਲਏ ਨੇ ਬਲਦਾਸ ਸਿੰਘ ਸੂਮਨ ਹਲਕੇ ਦੇ ਪਿੰਡਾਂ ਦੀ ਵੀ ਕਿਹੜਾ ਦੇ ਮੰਡੀ ਬਾਰੇ ਸਾਧਾ ਕਹਿੰਦੇ ਚਿੱਟਾ ਮੁਕਤ ਹੋ ਗਏ ਇਹ ਇੱਕ ਸੋਸ਼ਲ ਮੀਡੀਆ ਦੀ ਪਾਰਟੀ ਆ ਸੱਚੀ ਗੱਲ ਤਾਂ ਇਹ ਆ ਕਿਉਂਕਿ ਕਦੀ ਵੀ ਦੇਖੋ ਨਿਊਯਾਰਕ ਦੀ ਪੁਲਿਸ ਨਹੀਂ ਨਸ਼ਾ ਮੁਕਤ ਕਰ ਸਕੀ ਨਿਊਯਾਰਕ ਨੂੰ ਬੜੀ ਕੰਪੀਟੈਂਟ ਕੋਰਸ ਆਪਾਂ ਮੰਨਦੇ ਆ ਇਹ ਸੋਸ਼ੀਅਲ ਕਮ ਐਡਮਿਨਿਸਟ੍ਰੇਟਿਵ ਪ੍ਰੋਬਲਮ ਸਾਨੂੰ ਸੋਸ਼ੀਅਲੀ ਬੱਚਿਆਂ ਨੂੰ ਇੰਗੇਜ ਕਰਨ ਦੀ ਜਰੂਰਤ ਹੈ ਉਹਨਾਂ ਨੂੰ ਸਪੋਰਟ ਚ ਲੈ ਕੇ ਜਾਣ ਦੀ ਜਰੂਰਤ ਹੈ ਉਹਨਾਂ ਨੂੰ ਜੋਬਸ ਦੇਣ ਦੀ ਜਰੂਰਤ ਹੈ ਜਿਹੜਾ ਸਾਡਾ ਖਾਸ ਕਰਕੇ ਜਿਹੜਾ ਖੇਤੀਬਾੜੀ ਨਾਲ ਜੁੜਿਆ ਕੀਤਾ ਉਹਨੂੰ ਕਿਤੇ ਨਾ ਕਿਤੇ ਪ੍ਰੋਫਿਟ ਦੇ ਵਿੱਚ ਲੈ ਕੇ ਆਉਣ ਦੀ ਜਰੂਰਤ ਹੈ ਇਹ ਸਾਰੀਆਂ ਚੀਜ਼ਾਂ ਇੱਕ ਇੱਕ ਰੋ ਦੇ ਵਿੱਚ ਬੰਨੀਆਂ ਜਾਣ ਤਾਂ ਤਾਂ ਹੀ ਪੋਸੀਬਲ ਹੈਗਾ ਲਿਖਨੇ ਤਾਂ ਦਿੱਲੀ ਅਸਲੀ ਗੱਲ ਹੈ ਇੱਕ ਸਕ੍ਰਿਪਟ ਲਿਖਦੇ ਆ ਭਗਵਾਨ ਮੰਨਤਾ ਇਹ ਲਿਖਦਾ ਵੀ ਹੈ ਨਹੀਂ ਲਿਖਦਾ ਦਿੱਲੀ ਵਾਲੇ ਆ ਇਹ ਕਲਾਕਾਰ ਹੈਗਾ ਬੜ ਕੇ ਬੋਲ ਦਿੰਦਾ ਇਤੋਂ ਵੱਧ ਇਹਦੇ ਬਿਲਕੁਲ ਪੱਲੇ ਕੁਝ ਨਹੀਂ ਹੈਗਾ ਨਹੀਂ ਤਾਂ ਅਦਰਵਾਈਜ਼ ਇਹ ਕਹਿੰਦੇ ਕਿ 31 ਤਰੀਕ ਤੋਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਮੈਂ ਕਹਿੰਦਾ ਕੋਈ ਬਹੁਤ ਕੰਪੀਟੈਂਟ ਬੰਦੇ ਵੀ ਹੋਣਗੇ ਪੰਜਾਬ ਇਤਾਂ ਨਸ਼ਾ ਮੁਕਤ ਨਹੀਂ ਹੋਣਾ ਇਹਦੀਆਂ ਸਮੱਸਿਆਵਾਂ ਗੁੰਝਲਦਾਰ ਹੈਗੀਆਂ ਸਾਨੂੰ ਸਾਰਿਆਂ ਨੂੰ ਸਮਾਜਿਕ ਤੌਰ ਤੇ ਵੀ ਔਰ ਐਡਮਿਨਿਸਟ੍ਰੇਟਿਵ ਤੌਰ ਤੇ ਵੀ ਇਹਨੂੰ ਤਕੜੇ ਹੋ ਕੇ ਕਿਉਂਕਿ ਖਾਸ ਕਰਕੇ ਜਿਹੋ ਜਿਹਾ ਆ ਹਰਕਤ ਹੋਈ ਆ ਉਦੋਂ ਪਹਿਲਾਂ CIA ਨੇ ਇੱਕ ਨੌਜਵਾਨ ਦੀ ਜਿਹੜੀ CIA ਦੇ ਵਿੱਚ ਡੈਥ ਹੋਈ ਆ ਉਹ ਉਹ ਆਲਟੀਮੇਟਲੀ ਇੱਕ ਟੀਚਰ ਸੀ ਦੇਖੋ ਨਾ ਸਮਾਜ 'ਚ ਤੁਸੀਂ ਸਨੇਹਾ ਕੀ ਦਿੰਨੇ ਆ ਸਮਾਜ ਦੇ ਵਿੱਚ ਸਨੇਹਾ ਇਹ ਦਿੰਨੇ ਆ ਕਿ ਇਹ ਪੁਲਿਸ ਸਟੇਟ ਐ ਮੈਂ ਤਾਂ ਪਹਿਲਾਂ ਹੀ ਵਿਧਾਨ ਸਭਾ 'ਚ ਕਹਿ ਚੁੱਕਿਆ ਵੀ ਇਹ ਪੁਲਿਸ ਸਟੇਟ ਬਣ ਗਈ ਕਿਉਂਕਿ ਪੁਲਿਸ ਦਾ ਕੰਮ ਪੁਲਿਸ ਦੀ ਜਿਹੜੀ ਜਿਹੜੇ ਮਾਰੇ ਮਾੜੇ ਕੰਮ ਕਰਨ ਵਾਲੇ ਲੋਕ ਆ ਉਹਨਾਂ ਤੇ ਉਹਨਾਂ ਤੇ ਨਕੇਲ ਕੱਸਣਾ ਨਾ ਕਿ ਜਿਹੜਾ ਆਮ ਬੰਦਾ ਜਿਹੜਾ شریف ਬੰਦਾ ਮੈਂ ਦੇਖਦਾ ਕਈ ਵਾਰੀ ਥਾਣਿਆਂ ਦੇ ਵਿੱਚ شریف ਬੰਦਾ ਖੜਾ ਹੁੰਦਾ ਤੇ ਮਾੜਾ ਬੰਦਾ ਕੁਰਸੀ ਤੇ ਬੈਠਾ ਹੁੰਦਾ ਇਹ ਹਾਲਾਤ ਅੱਜ ਦੀ ਤਰੀਕ ਦੇ ਵਿੱਚ ਭਗਵੰਤਾਨ ਮਾਨ ਸਰਕਾਰ ਨੇ ਬੜਾ ਦਿੱਤੇ ਸਰ ਇਹ ਤਾਂ ਫੌਜੀ ਸੀ ਕਿ ਹਿੰਮਤ ਕਰ ਲਈ ਆਮ ਬੰਦਾ ਕਿਵੇਂ ਹਿੰਮਤ ਕਰੇਗਾ ਨਾ ਸ਼ੁਕਰ ਮੈਂ ਕਹਿੰਦਾ ਵੀ ਬਹੁਤ ਇਹ ਮਾੜੀ ਗੱਲ ਆ ਕਿਉਂਕਿ ਕਿਸੇ ਚੀਜ਼ ਕੋਈ ਇਨਸੀਡੈਂਟ ਹੋ ਜਾਣਾ ਅਲੱਗ ਗੱਲ ਆ ਲੇਕਿਨ ਕਿਸੇ ਦੇ ਦਿਲ ਦੇ ਵਿੱਚ ਦਿਮਾਗ ਦੇ ਵਿੱਚ ਭੈ ਪਾ ਦੇਣਾ ਦਰਪਾ ਦੇਣਾ ਉਹ ਸਮਾਜ ਦੇ ਵਿੱਚ ਸਭ ਤੋਂ ਵੱਡੀ ਮਾੜੀ ਗੱਲ ਹੈਗੀ ਆ ਸੋ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਤਕੜੇ ਹੋ ਕੇ ਇਹਨੂੰ ਫੇਸ ਕਰਨਾ ਚਾਹੀਦਾ ਔਰ ਮੈਂ ਤਾਂ ਇਹਨਾਂ ਦੇ ਪਿੰਡ ਵੀ ਜਾਊਂਗਾ ਉੱਥੇ ਪਿੰਡ ਦੇ ਕੋਸ਼ਿਸ਼ ਕਰਦੇ ਆਂ ਬੰਦਿਆਂ ਨੂੰ ਇਕੱਠੇ ਕਰਕੇ ਕਿਉਂਕਿ ਅਦਰਵਾਈਜ਼ ਆਪਾਂ ਕਹੀਏ ਨਾ ਵੀ ਇਹ ਪੁਲਿਸ ਜਿਹੜੀ ਆ ਇਹ ਕੱਲੀ ਠੀਕ ਕਰ ਸਕਦੀ ਆ ਕੱਲੀ ਵੀ ਨਹੀਂ ਠੀਕ ਕਰ ਸਕਦੀ ਭਾਵੇਂ ਮੈਂ ਨਹੀਂ ਕਹਿੰਦਾ ਪੁਲਿਸ ਦੇ ਵਿੱਚ ਚੰਗੇ ਆਫੀਸਰ ਵੀ ਹੈਗੇ ਆ ਲੇਕਿਨ ਬਲੈਕ ਸ਼ੀਪਸ ਵੀ ਬਹੁਤ ਹੈਗੇ ਆ ਔਰ ਬਲੈਕ ਸ਼ੀਪਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਇੱਥੋਂ ਡਿਸਮਿਸ ਕਰਕੇ ਉਹਨਾਂ ਦੇ ਘਰੀ ਭੇਜਣਾ ਚਾਹੀਦਾ ਤਾਂ ਕਿ ਸਮਾਜ ਦੇ ਉੱਤੇ ਇਦਾਂ ਦਾ ਸਾਡੇ ਪੰਜਾਬ ਪੁਲਿਸ ਦੇ ਇਦਾਂ ਦਾ ਤਬਾ ਨਾ ਹੋਵੇ ਥੈਂਕ ਯੂ ਥੈਂਕ ਯੂ